ਦੋਸਤੋ, ਆਪ ਜੀ ਨੂੰ ਯਾਦ ਹੋਵੇਗਾ ਕਿ ਪਿਛਲੇ ਮਹੀਨੇ ਬਠਿੰਡਾ ਪੁਲਿਸ ਉੱਪਰ ਜੋ ਦੋਸ਼ ਲੱਗੇ ਸਨ ਕਿ ਪੁਲਿਸ ਨੇ ਨਰਿੰਦਰਦੀਪ ਸਿੰਘ ਨਾਂ ਦੇ ਇੱਕ ਟੀਚਰ ਨੂੰ ਤਸ਼ੱਦਦ ਕਰਕੇ ਕਰੰਟ ਲਾ ਕੇ ਮਾਰ ਦਿੱਤਾ ਸੀ, ਜਿਸ ਦੇ ਰੋਸ ਵਜੋਂ ਗੋਨਿਆਣਾ ਵਿਖੇ ਰੋਸ ਧਰਨੇ ਵੀ ਕੀਤੇ ਗਏ ਸਨ, ਪਰ ਅੱਜ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਹੈ। ਜਿਹੜੇ ਪੁਲਿਸ ਅਧਿਕਾਰੀਆਂ ਨੇ ਤਸ਼ੱਦਦ ਕੀਤਾ ਸੀ, ਮੀਡੀਆ ਦੇ ਕਹਿਣ ਮੁਤਾਬਕ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਸੁਣਨ ਵਿੱਚ ਆਇਆ ਹੈ ਕਿ ਉਸ ਮਰਨ ਵਾਲੇ ਟੀਚਰ ਦਾ ਰੈਪੂਟੇਸ਼ਨ ਕਾਫੀ ਅੱਛਾ ਸੀ ਅਤੇ ਇੱਕ ਗੁਰਸਿੱਖ ਪਰਿਵਾਰ ਨਾਲ ਉਹ ਸੰਬੰਧ ਰੱਖਦਾ ਸੀ। ਨਰਿੰਦਰਦੀਪ ਸਿੰਘ ਦੀ ਧਰਮ ਪਤਨੀ ਜੋ ਲੁਧਿਆਣਾ ਵਿਖੇ ਰੋਸ ਪ੍ਰਦਰਸ਼ਨ ਵਿੱਚ ਗਈ ਹੋਈ ਸੀ, ਉੱਥੇ ਉਹਨਾਂ ਨੂੰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇਗਾ। ਉਸ ਭੈਣ ਦੇ ਨਾਲ ਉਹਨਾਂ ਦਾ 5-7 ਸਾਲ ਦਾ ਪਿਆਰਾ ਜਿਹਾ ਬੱਚਾ ਵੀ ਸੀ। ਇੱਕ ਪੱਤਰਕਾਰ ਨੇ ਜਦ ਉਸ ਬੱਚੇ ਨੂੰ ਪੁੱਛਿਆ ਕਿ ਬੇਟਾ, ਤੁਸੀਂ ਇੱਥੇ ਕੀ ਲੈਣ ਆਏ ਹੋ, ਤਾਂ ਬੱਚੇ ਦੇ ਬੋਲ ਸਨ ਕਿ ਅਸੀਂ ਇੱਥੇ ਇਨਸਾਫ ਲੈਣ ਵਾਸਤੇ ਆਏ ਹਾਂ। ਮੇਰੇ ਪਾਪਾ ਤਾਂ ਵਾਪਸ ਨਹੀਂ ਆਉਣਗੇ, ਪਰ ਅਸੀਂ ਇਨਸਾਫ ਤਾਂ ਮੰਗ ਸਕਦੇ ਹਾਂ। ਦੋਸਤੋ, ਪੰਜਾਬ ਦੇ ਜਿਸ ਵੀ ਆਦਮੀ ਨੇ ਇਸ ਬੱਚੇ ਦੇ ਇਹ ਬੋਲ ਸੁਣੇ ਹੋਣਗੇ ਤਾਂ ਉਹ ਬੱਚੇ ਦੇ ਬੋਲ ਸੁਣ ਕੇ ਜ਼ਰੂਰ ਭਾਵੁਕ ਹੋਇਆ ਹੋਵੇਗਾ। ਪਰ ਜਿਹੜੇ ਲੋਕ ਚੰਦ ਪੈਸਿਆਂ ਦੀ ਖਾਤਰ ਇਹੋ ਜਿਹੇ ਘਿਨਾਉਣੇ ਕਾਰਨਾਮੇ ਕਰਦੇ ਹਨ, ਪਰਮਾਤਮਾ ਉਹਨਾਂ ਨੂੰ ਜ਼ਰੂਰ ਇੱਕ ਦਿਨ ਸਜ਼ਾ ਦੇਵੇਗਾ। ਦੋਸਤੋ, ਇਹ ਸਾਰਾ ਕਸੂਰ ਸਾਡੀਆਂ ਸਰਕਾਰਾਂ ਦਾ ਹੈ, ਜੋ ਲੋਕਾਂ ਦੇ ਬੇਕਸੂਰ ਗੱਭਰੂ ਪੁੱਤ ਮਰਵਾ ਰਹੀਆਂ ਹਨ। ਇਹਨਾਂ ਸਰਕਾਰਾਂ ਨੂੰ ਇੱਥੇ ਬਣੇ ਰਹਿਣ ਦਾ ਕੋਈ ਵੀ ਅਧਿਕਾਰ ਨਹੀਂ ਹੈ। ਸੋ ਦੋਸਤੋ, ਇਹ ਸੀ ਕੁਝ ਮੇਰੀਆਂ ਗੱਲਾਂ ਬਾਤਾਂ, ਜਿਸ ਵਿੱਚ ਮੈਂ ਦੱਸਿਆ ਕਿ ਉਸ ਬੱਚੇ ਨੇ ਕਿਵੇਂ ਆਪਣੇ ਪਾਪਾ ਦੇ ਸਬੰਧ ਵਿੱਚ ਦੋ ਭਾਵੁਕ ਹੋਣ ਵਾਲੇ ਸ਼ਬਦ ਕਹੇ। ਪਰਮਾਤਮਾ ਉਸ ਬੱਚੇ ਦੀ ਉਮਰ ਲੰਮੀ ਕਰੇ ਅਤੇ ਉਸ ਪਰਿਵਾਰ ਨੂੰ ਇਨਸਾਫ ਮਿਲੇ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।